ਸੁਖਜਿੰਦਰ,
ਮੈਂ ਕਿਹਾ ਜ਼ਮੀਨ ਇਹਨਾਂ ਪ੍ਰਤਾਪ ਦੀ ਘੱਟ ਹੀ ਬਾਰਾਂ ਕਿੱਲੇ ਦਾ ਛੜੀ, ਉਹਦੇ ਤੇ ਛਿਆਸੀ ਕਿੱਲੇ ਆ ਉੱਥੇ। ਇਹਨਾਂ ਲਿਹਾਜ਼ ਹੀ ਰੱਖ ਲਿਆ ਉਹਦਾ।
ਨਹੀਂ, ਇੱਕ ਸੌ ਪਚਾਸੀ ਕਨਾਲ ਹੈ, ਪਤਾ ਨਹੀਂ ਪੜ੍ਹਨ ਲੱਗਾ ਕਿਤੇ ਹੋਰ।
ਨਹੀਂ ਨਹੀਂ ਨਹੀਂ, ਮੈਂ ਦੱਸਦਾ ਨਾ, ਸਾਡੇ ਜ਼ਿਲ੍ਹੇ 'ਚ ਬਾਰਾਂ ਕਿੱਲੇ ਆ, ਬਾਕੀ ਹੁਸ਼ਿਆਰਪੁਰ 'ਚ ਪੈਂਦੀ ਆ।
ਇਹ ਨਾ
ਆਹੋ, ਰਾ- ਰਾਜਪੁਰ ਪਿੰਡ,
ਤੇ ਨਾਲੇ ਉਹ ਫਾਰੈਸਟ ਦੀ ਆ ਜਿੱਥੇ ਕਬਜ਼ਾ
ਦੇਖੋ ਜੀ ਜੀ, ਅੱਛਾ,
ਰਾਜਪੁਰ ਪਿੰਡ ਚ ਆ ਉਹ। ਉਹ ਦੂਰ ਉਹ ਦਸੂਹਾ
ਜਦੋਂ ਆਪਣੀ ਸਰਕਾਰ
ਹਾਂ ਹਾਂ, ਲਓ ਜੀ,
ਤਹਿਸੀਲ ਚ ਪੈਂਦੀ ਹੈ।
ਸਰਕਾਰ ਨਹੀਂ ਬਦਲੀ, ਜਦੋਂ ਕਤਲ ਹੋਏ ਆ ਪੰਜ ਛੇ, ਉਹ ਇਹ ਰਾਜੀਨਾਮੇ 'ਚ ਜ਼ਮੀਨਾਂ ਲੈ ਗਿਆ ਵਾ।
ਹਾਂ ਹਾਂ, ਓਕੇ। ਆ ਵੇਖੋ ਦਾਣਾ ਕਿੰਨਾ ਨਰੋਆ।
ਪੰਤਾਲੀ ਕਿੱਲੇ ਉਹਨਾਂ ਦੀ ਲੈ ਗਿਆ। ਹਾਂ, ਨਹੀਂ, ਬਹੁਤ ਸਾਫ,
ਇਹ ਸਭ ਤੋਂ ਖੂਬਸੂਰਤੀ ਇਸ ਵਾਰ ਇਹ ਹੈ ਕਿ ਦਾਣਾ ਜਿਹੜਾ ਉਹ ਅੱਛਾ ਹੈ, ਕੁਆਲਿਟੀ ਵਧੀਆ।
ਬਹੁਤ ਵਧੀਆ ਜੀ। ਹਾਂ, ਨਾਲੇ ਸੁੱਕਾ, ਨਾਲੇ ਆ ਵੇਖੋ, ਇੱਕ ਵੀ ਡਿਸਕਲਰ ਨਹੀਂ ਐ, ਵਧੀਆ, ਬਹੁਤ ਵਧੀਆ।
ਹਾਂ ਹਾਂ ਹਾਂ, ਮੋਚ ਇੱਕ ਵੀ ਨਹੀਂ, ਇੱਕ ਵੀ ਨਹੀਂ। ਹਾਂ
ਆਹ ਦਸ ਪੰਦਰਾਂ ਦਿਨ ਧੁੱਪਾਂ ਵਧੀਆ ਲੱਗ ਗਈਆਂ ਨਾ ਉਹਦੇ ਨਾਲ, ਨਹੀਂ ਤੇ ਪਹਿਲਾਂ ਤੇ ਸਾਨੂੰ ਡਰ ਹੀ
ਹਾਂ ਹਾਂ
ਵੀਹਾਂ ਦਿਨਾਂ 'ਚ ਕੰਮ ਸਾਂਭਿਆ ਜਾਣਾ ਮੁੜ ਕੇ ਝੁੱਪਰ ਵਾਲਾ ਤੇ।
ਸੀ ਜਿੰਨੀ ਬਾਰਿਸ਼ ਹੋਈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹ ਯਕਦਮ ਹੀ ਆ ਜਾਣਾ ਹੁਣ ਨਾ, ਵੀਹ ਪੱਚੀ ਦਿਨ ਚ ਇਹਦਾ ਆਪਣਾ ਮੁੱਕ ਜਾਣਾ। ਸੋ ਠੀਕ ਹੈ, ਕਰ ਲਈ। ਹਾਂ, ਆ ਜੀ,
ਇਹ ਥੋੜੀ ਬਾਰਿਸ਼ ਪੈਣਾ ਥੋੜਾ ਪਿਆ ਨਹੀਂ ਅੱਗੇ, ਇਹਦਾ ਰੰਗ ਇਧਰ ਨੂੰ ਵੀ ਚਿੱਟਾ ਹੁੰਦਾ ਸੀਗਾ।
ਹਾਂ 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 ਹਾਂ। ਬਿਲਕੁਲ, ਅੱਜ ਪੰਜਾਬ ਦੀ ਮੰਡੀਆਂ ਦੇ ਅੰਦਰ ਦੌਰੇ ਤੇ ਆ ਅਸੀਂ। ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੋਲਾਂ ਅਕਤੂਬਰ ਤੋਂ ਸਰਕਾਰੀ ਖਰੀਦ ਦਾ ਐਲਾਨ ਕੀਤਾ, ਕਿਉਂਕਿ ਝੋਨਾ ਇਸ ਵਾਰ ਕੁਝ ਦਿਨ ਅਗੇਤਾ ਲੱਗਿਆ। ਸੋ ਸੋਲਾਂ ਤਰੀਕ ਤੋਂ ਪੰਜਾਬ ਦੇ ਅੰਦਰ ਸਰਕਾਰੀ ਖਰੀਦ ਦਾ ਸਿਲਸਿਲਾ ਸ਼ੁਰੂ ਹੋਇਆ, ਪਰ ਕਿਉਂਕਿ ਪੰਜਾਬ 'ਚ ਹੜ੍ਹਾਂ ਕਰਕੇ ਜਿਹੜਾ ਝੋਨਾ ਥੋੜਾ ਲੇਟ ਆ ਰਿਹਾ, ਲੇਕਿਨ ਸਹਿਜੇ ਸਹਿਜੇ ਕਿਸਾਨ ਮੰਡੀ ਵੱਲ ਨੂੰ ਤੁਰ ਪਿਆ, ਫਸਲ ਪੱਕ ਰਹੀ ਆ। ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ ਦੋ ਲੱਖ ਇਕਵੰਜਾ ਹਜ਼ਾਰ ਐਮਟੀ ਝੋਨਾ ਪਹੁੰਚਿਆ, ਜਿਹਦੇ ਵਿੱਚੋਂ ਦੋ ਲੱਖ ਇਕਤਾਲੀ ਹਜ਼ਾਰ ਜਿਹੜਾ ਉਹ ਵੱਖ-ਵੱਖ ਏਜੰਸੀਆਂ ਨੇ ਖਰੀਦ ਲਿਆ ਤੇ ਚਾਰ ਸੌ ਚੁਤਾਲੀ ਕਰੋੜ ਰੁਪਈਆ ਕਿਸਾਨ ਦੇ ਖਾਤੇ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ, ਜੋ ਉਹਦਾ ਬਣਦਾ ਸੀਗਾ ਤੇਈ ਸੌ ਉਨਾਨਵੇਂ ਰੁਪਏ ਐਮਐਸਪੀ ਦੇ ਮੁਤਾਬਕ। ਸੋ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੋਂ ਚੱਕਾਂਗੇ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪ੍ਰੋਕਿਉਰਮੈਂਟ ਦੇ ਅੰਦਰ ਨਾ ਕਿਸਾਨ ਨੂੰ ਆਵੇ, ਨਾ ਮਜ਼ਦੂਰ ਨੂੰ, ਨਾ ਮਿਲਰ ਨੂੰ, ਨਾ ਆੜ੍ਹਤੀ ਨੂੰ। ਇਹਦੇ ਲਈ ਸਾਰੇ ਪ੍ਰਬੰਧ ਸਰਕਾਰ ਨੇ ਕੀਤੇ ਆ। ਸੀਸੀਐਲ ਪੰਦਰਾਂ ਹਜ਼ਾਰ ਕਰੋੜ ਦੀ ਸਤੰਬਰ ਦੀ ਸੀਗੀ, ਸਤਾਈ ਹਜ਼ਾਰ ਕਰੋੜ ਰੁਪਏ ਦੀ ਸੀਸੀਐਲ ਅਕਤੂਬਰ ਦੀ ਆ ਗਈ ਆ, ਬਾਰਦਾਨਾ ਆਪਣੇ ਕੋਲ ਪੂਰਾ। ਸੋ ਅੱਜ ਧਾਰੀਵਾਲ ਮੰਡੀ ਦੇ ਅੰਦਰ ਆਏ ਆ। ਸੋ ਮੇਰੇ ਨਾਲ ਜਥੇਦਾਰ ਜਗਰੂਪ ਸਿੰਘ ਸੇਖਵਾਂ ਜੀ, ਐਸਡੀਐਮ ਗੁਰਦਾਸਪੁਰ ਔਰ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਡੀਐਫਐਸਆਈ, ਸਾਡੇ ਡੀਐਮ ਵੱਖ-ਵੱਖ ਏਜੰਸੀਆਂ ਦੇ। ਸੋ ਮੈਂ ਕਿਸਾਨਾਂ ਨੂੰ ਇੱਕ ਅਪੀਲ ਕਰਾਂਗਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਮਾਨ ਸਾਹਿਬ ਦਾ ਆਦੇਸ਼ ਹੈ ਕਿ ਕਿਸਾਨ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ, ਪਰ ਇੱਕੇ ਸਾਡੀ ਅਪੀਲ ਹੈ ਕਿ ਥੋੜਾ ਜਿਹਾ ਫਸਲ ਨੂੰ ਸਵਾਰ ਕੇ ਲਿਆਂਦਾ ਜਾਵੇ ਤਾਂ ਜੋ ਇੱਥੇ ਕੋਈ ਤੁਹਾਨੂੰ ਬਹਿਣੇ ਨਾ ਪਵੇ। ਸੋ ਲਗਾਤਾਰ ਮੰਡੀਆਂ ਦੇ ਅੰਦਰ ਜਿਹੜਾ ਉਹ ਵਿਜ਼ਿਟ ਕੀਤੀ ਜਾ ਰਹੀ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਇਸ ਵਾਰ ਜਿਹੜੀ ਪ੍ਰੋਕਿਉਰਮੈਂਟ ਹੈ ਉਹ ਸ਼ਾਨਦਾਰ ਹੋਵੇ। ਭਾਵੇਂ ਹੜ੍ਹਾਂ ਦੀ ਮਾਰ ਪੰਜਾਬ ਦੇ ਪਿੰਡੇ ਤੇ ਪਈ ਹੈ, ਲੇਕਿਨ ਉਸ ਮਾਰ 'ਚ ਵੀ ਸਹਿਜ ਸਹਿਜ ਉੱਭਰ ਰਹੇ ਹਾਂ। ਲੇਕਿਨ ਜਿਹੜਾ ਝੋਨਾ ਬਾਕੀ ਹੈ ਉਹ ਕਾਫੀ ਅੱਛੀ ਕੁਆਲਿਟੀ 'ਚ ਆ ਰਿਹਾ ਔਰ ਅਸੀਂ ਕੱਲਾ ਕੱਲਾ ਦਾਣਾ ਜਿਹੜਾ ਉਹ ਪੰਜਾਬ 'ਚ ਖਰੀਦਣ ਦੇ ਪ੍ਰਬੰਧ ਕੀਤੇ ਆ। ਅੱਜ ਧਾਰੀਵਾਲ ਮੰਡੀ 'ਚ ਆਏ ਆ, ਇੱਥੇ ਸਰਦਾਰ ਗੁਰਵਿੰਦਰ ਸਿੰਘ ਦੀ ਜਿਹੜੀ ਉਹ ਢੇਰੀ ਦਾ ਤੋਲ ਹੋਇਆ। ਸੋ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤੇ 'ਚ ਪੈਸੇ ਵੀ ਪਾਵਾਂਗੇ। ਥੋੜਾ ਜਿਹਾ ਆਪਾਂ ਲਿਫਟਿੰਗ ਦਾ ਲੈ ਲਈਏ, ਹਨਾ?
ਠੀਕ ਹੈ ਜੀ। ਹਾਂ ਹਾਂ, ਜ਼ਰੂਰ।
ਇਹ ਲਿਫਟਿੰਗ ਹੋ ਰਹੀ ਹੈ ਨਾ?